ਕਰਦੇ ਹਾਂ। ਲਾਸਟ ਵੀਡੀਓ ਜਿਹੜੀ ਪਸ਼ਮੀਨਾ ਵਾਲੀ ਪਾਈ ਸੀ, ਉਹਦੇ ਵਿੱਚੋਂ ਹਾਰਡਲੀ ਇੱਕ ਦੋ ਪੀਸਿਸ ਬਚੇ ਹੋਏ ਨੇ। ਹੱਲੇ ਵੀ ਅਗਰ ਕਿਸੇ ਦੀ ਇਨਕੁਆਇਰੀ ਹੈਗੀ ਹੈ, ਤੁਸੀਂ ਸਾਡੇ ਕੋਲ ਅਵੇਲੇਬਿਲਿਟੀ ਪੁੱਛ ਸਕਦੇ। ਉੱਪਰ ਬੜੀ ਬਿਊਟੀਫੁਲ ਬੂਟੀ ਪਵਾਈ ਹੋਈ ਹੈ, ਬੜੇ ਸੋਬਰ ਕਲਰ ਲਗਵਾ ਕੇ। ਤੁਹਾਨੂੰ ਲਾਗੇ ਵੀ ਦਿਖਾ ਰਹੇ ਹਾਂ। ਦੇਖੋ, ਬਹੁਤ ਪਿਆਰਾ ਪੀਸ ਹੈ ਇਹ। ਦੇਖੋ, ਇਹਦੇ ਗਲੇ ਉੱਪਰ ਏਦਾਂ ਵਰਕ ਹੈਗਾ, ਠੀਕ ਹੈ। ਬਹੁਤ ਸੋਹਣੇ ਪੀਸਿਸ ਨੇ, ਪਿਆਰਾ ਜੈਪੁਰੀ ਕਾਟਨ, ਠੀਕ ਹੈ। ਇਦਾਂ ਇਹਦੇ ਐਮਬ੍ਰੋਇਡਰੀ ਹੈ, hand work. Fast happy women's day, ਠੀਕ ਹੈ। ਕੱਲ ਵੂਮਨਸ ਡੇ ਹੈ ਤੇ ਆਪਾਂ ਹੁਣੇ ਹੀ ਡਿਕਲੇਅਰ ਕਰ ਦਈਏ। ਪਹਿਲਾਂ ਮੈਂ ਸੋਚਿਆ ਸੀਗਾ ਕਿ ਕੱਲ ਵੀਡੀਓ ਬਣਾਉਣੇ ਆ, ਪਰ ਕੱਲ ਮਾਈਟ ਬੀ ਮੈਂ ਥੋੜਾ ਜਿਹਾ ਬਿਜ਼ੀ ਰਹੂੰਗੀ ਤੇ ਇਸ ਕਰਕੇ ਆਪਾਂ ਵੂਮਨਸ ਡੇ ਦੀ ਆਫਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅਸੀਂ ਬੋਲਿਆ ਸੀਗਾ ਕਿ ਨੈਕਸਟ ਵੀਡੀਓ ਲੈ ਕੇ ਆਵਾਂਗੇ ਐਮਬ੍ਰੋਇਡਰੀਜ਼ ਦੇ ਨਾਲ, ਤੇ ਉਹ ਲੈ ਕੇ ਜੀ ਅਸੀਂ ਆ ਗਏ ਆ। ਤੇ ਹਾਲ ਚਾਲ ਤੇ ਸਾਡਾ ਤੁਹਾਡਾ ਪੁੱਛਿਆ ਹੀ ਨਹੀਂ ਜੀ ਸਾਰਿਆਂ ਦਾ, ਕਿਉਂਕਿ ਪਤਾ ਹੀ ਹੁੰਦਾ ਠੀਕ ਹੀ ਹੋਣਾ ਤੁਸੀਂ, ਹਨਾ? ਕੀ ਹਾਲ ਚਾਲ ਹੈ ਜੀ ਸਭ ਦਾ? ਠੀਕ ਠਾਕ ਹੋ ਸਭ? ਤੇ ਸਭ ਠੀਕ ਠਾਕ ਹੀ ਰਹਿਣਾ, ਠੀਕ ਹੈ ਜੀ। ਸੋ ਇਦਾਂ ਹੀ ਸਾਡੇ ਨਾਲ ਸ਼ਾਪਿੰਗ ਕਰਦੇ ਰਹੋ ਤੇ ਅਸੀਂ ਤੁਹਾਨੂੰ ਕਹਿੰਦੇ ਰਹੀਏ ਹੈਪੀ ਸ਼ਾਪਿੰਗ ਵਿਦ ਅਸ, ਠੀਕ ਹੈ। ਸਟਾਰਟ ਕਰਦੇ ਹਾਂ। ਲਾਸਟ ਵੀਡੀਓ ਜਿਹੜੀ ਪਸ਼ਮੀਨਾ ਵਾਲੀ ਪਾਈ ਸੀ, ਉਹਦੇ ਵਿੱਚੋਂ ਹਾਰਡਲੀ ਇੱਕ ਦੋ ਪੀਸਿਸ ਬਚੇ ਹੋਏ ਨੇ। ਹੱਲੇ ਵੀ ਅਗਰ ਕਿਸੇ ਦੀ ਇਨਕੁਆਇਰੀ ਹੈਗੀ ਹੈ, ਤੁਸੀਂ ਸਾਡੇ ਕੋਲ ਅਵੇਲੇਬਿਲਿਟੀ ਪੁੱਛ ਸਕਦੇ ਹੋ। ਅਗਰ ਅਵੇਲੇਬਲ ਹੋਏਗੇ ਤਾਂ ਤੁਹਾਨੂੰ ਉਹੀ ਲੈਸ ਵਾਲੀ ਅਮਾਉਂਟ ਤੇ ਤੁਹਾਨੂੰ ਉਹ ਮਿਲ ਜਾਣਗੇ, ਠੀਕ ਹੈ ਜੀ। ਸੋ ਹੁਣ ਸ਼ੁਰੂ ਕਰ ਰਹੇ ਹਾਂ ਕਿ ਅੱਜ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਐਮਬ੍ਰੋਇਡਰੀਜ਼। ਹੁਣ ਕੋਸ਼ਿਸ਼ ਇਹ ਕਰਿਆ ਕਰਾਂਗੇ ਕਿ ਹਰ ਵੀਡੀਓ ਦੇ ਵਿੱਚ, ਜਿੱਦਾਂ ਇੱਕ ਵੀਡੀਓ 'ਚ ਅਸੀਂ ਐਮਬ੍ਰੋਇਡਰੀਜ਼ ਦਿਖਾ ਦਿਆ ਕਰੀਏ, ਜਿਹੜੀ ਤੁਹਾਡੀ ਨੈਕਸਟ ਵੀਡੀਓ ਹੋਊਗੀ ਜਿੱਦਾਂ ਉਹਦੇ ਵਿੱਚ ਅਸੀਂ ਤੁਹਾਨੂੰ ਪੇਂਟ ਦਿਖਾ ਦਾਂਗੇ, ਹਨਾ, ਸਕਰੀਨ ਦਿਖਾ ਦਾਂਗੇ, ਅਲੱਗ-ਅਲੱਗ। ਮਤਲਬ ਹਰ ਵੀਡੀਓ 'ਚ ਕੁਝ ਵੀ ਜਿਹੜੀ ਵੈਰਾਈਟੀ ਦਿਖਾਵਾਂਗੇ, ਵੈਰਾਈਟੀ ਸੇਮ ਹੋਏਗੀ। ਵੀਡੀਓਜ਼ ਨੂੰ ਇੱਕ ਮੈਨੇਜਡ ਤਰੀਕੇ ਨਾਲ ਸ਼ੁਰੂ ਕਰਦੇ ਹਾਂ, ਹਨਾ। ਤੇ ਸਲਾਹ ਤੁਸੀਂ ਦਿੰਦੇ ਰਹੋ, ਕਿਉਂਕਿ ਕਸਟਮਰਸ ਦੀ ਸਲਾਹ ਅਸੀਂ ਜ਼ਰੂਰ ਮੰਨਦੇ ਹੁੰਦੇ ਹਾਂ, ਹਨਾ। ਤੇ ਆਹ ਦੇਖੋ ਜੀ, ਇਹ ਹੈਗਾ ਆ ਡੋਰੀਏ ਦੇ ਉੱਪਰ ਹੈ, ਕਾਟਨ ਡੋਰੀਆ ਅੱਛੇ ਵਾਲਾ, ਠੀਕ ਹੈ। ਆ ਦੇਖੋ, this is baby pink colour, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਠੀਕ ਹੈ। ਇਹਦੇ ਗਲੇ ਉੱਪਰ ਵਰਕ ਆ ਬਸ, ਥੱਲੇ ਘੇਰੇ ਤੇ ਕੁਝ ਨਹੀਂ ਹੈਗਾ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਪੀਸ, ਬੜੇ ਅੱਛੇ ਕੰਬੀਨੇਸ਼ਨ ਦੇ ਨਾਲ ਇਹਨੂੰ ਬਣਾਇਆ ਹੋਇਆ ਹੈ। ਤੇ ਇਹ ਇਹਦੀਆਂ ਬਾਹਾਂ ਤੇ ਆ ਜਾਏਗਾ ਵਰਕ, ਠੀਕ ਹੈ। ਬੈਕ ਪਲੇਨ ਹੈ ਇਹਦੀ, ਠੀਕ ਹੈ ਜੀ। ਤੇ ਬਾਹਾਂ ਤੇ ਵਰਕ ਆ, ਬੈਕ ਪਲੇਨ ਆ, ਤੇ ਇਹਦੇ ਬਾਟਮ ਉੱਪਰ ਵੀ ਵਰਕ ਹੈਗਾ। ਆ ਦੇਖੋ, ਠੀਕ ਹੈ ਜੀ। ਇਹਨੂੰ ਤੁਸੀਂ ਬਾਟਮ ਤੇ ਲਿਆਣਾ ਹੈ, ਬਾਹਾਂ ਤੇ ਲਿਆਣਾ ਹੈ, ਇਹ ਤੁਹਾਡੇ ਤੇ ਹੈ, ਠੀਕ ਹੈ। ਇਹਦਾ ਗਲਾ, ਬਾਹਾਂ ਤੇ ਬਾਟਮ ਇਹ ਕਵਰ ਕੀਤਾ ਹੋਇਆ ਜੇ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਅਸੀਂ ਜਿੱਦਾਂ ਤੁਹਾਨੂੰ ਬੋਲਦੇ ਹੁੰਨੇ ਆ ਕਿ ਅਸੀਂ ਨਹੀਂ ਕਰਵਾਉਂਦੇ, ਕਸਟਮਰ ਜਿੱਦਾਂ ਬੋਲੇਗਾ, ਸਾਡੇ ਕੋਲ ਡੋਰੀਏ ਦੇ ਦੁਪੱਟੇ ਵੀ ਪਏ ਹੋਏ ਨੇ, ਤੇ ਜਿੱਦਾਂ ਕਸਟਮਰ ਬੋਲੇਗਾ ਅਸੀਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਡਾਈ ਕਰਵਾ ਦਾਂਗੇ ਕਿ ਉਹਨਾਂ ਨੇ ਕੰਟਰਾਸਟ ਡਾਈ ਕਰਵਾਉਣਾ ਆ ਜਾਂ ਫਿਰ ਐਦਾਂ ਹੀ ਡਾਈ ਕਰਵਾਉਣਾ ਹੈ, ਉਹ ਅਸੀਂ ਕਰਵਾ ਦਾਂਗੇ, ਠੀਕ ਹੈ ਜੀ। ਸੋ ਇਹਦਾ ਪ੍ਰਾਈਸ ਤੁਹਾਨੂੰ ਪਏਗਾ ਜੀ, ਇਹ ਕਾਟਨ ਡੋਰੀਆ ਵਾਲਾ ਤੇਈ ਸੌ ਓਨਲੀ, ਠੀਕ ਹੈ ਜੀ, ਕਿਉਂਕਿ ਇਹਦਾ ਵਰਕ ਇੰਨਾ ਜ਼ਿਆਦਾ ਨਹੀਂ ਹੈਗਾ। ਸੋ ਇਹ ਵਾਲਾ ਪੀਸ ਤੁਹਾਨੂੰ ਪਏਗਾ ਜੀ ਤੇਈ ਸੌ, ਤੇਈ ਸੌ ਦਾ, ਠੀਕ ਹੈ। ਹੁਣ ਨੈਕਸਟ ਪੀਸ ਹੈ, ਉਹ ਹੈਗਾ ਸੀ ਜੀ, it's very good baby pink colour. ਇਹ ਹੈਗਾ ਜੀ ਸਕਾਈ ਕਲਰ, ਸੇਮ ਫੈਬਰਿਕ ਹੋਏਗਾ ਇਹ ਡੋਰੀਆ, ਠੀਕ ਹੈ, ਲੇਕਿਨ ਇਹਦੇ ਤੇ ਹੈਵੀ ਵਰਕ ਹੈ। ਆ ਦੇਖੋ, ਗਲਾ ਬਣਿਆ ਹੋਇਆ ਹੈ ਔਰ ਬਾਕੀ ਪੂਰੀ ਸ਼ਰਟ ਦੇ ਉੱਪਰ ਬੜੀ ਬਿਊਟੀਫੁਲ ਬੂਟੀ ਪਵਾਈ ਹੋਈ ਹੈ, ਬੜੇ ਸੋਬਰ ਕਲਰ ਲਗਵਾ ਕੇ। ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਹਾਂ। ਦੇਖੋ, ਬਹੁਤ ਸੋਹਣਾ ਪੀਸ ਹੈ ਜੀ। ਆ ਦੇਖੋ, ਗਲਾ ਬਣਿਆ ਹੋਇਆ ਇਹਦਾ, ਠੀਕ ਹੈ, ਔਰ ਛੋਟੀ ਛੋਟੀ ਬੂਟੀ ਸਾਰੇ ਸੂਟ ਦੇ ਉੱਪਰ ਹੈ ਔਰ ਐਦਾਂ ਹੀ ਬਾਹਾਂ, ਠੀਕ ਹੈ, ਇਹ ਇਹਦੀਆਂ ਬਾਹਾਂ ਬਣੀਆਂ ਹੋਈਆਂ। ਬੂਟੀ ਦੇਖੋ ਕਿੰਨੀ ਪਿਆਰੀ ਜੀ ਹੈ। ਬਹੁਤ ਸੋਹਣਾ ਪੀਸ ਹੈ ਜੀ ਇਹ। ਤੇ ਇਹ ਤੁਹਾਨੂੰ ਬੈਕ ਇਹਦੀ ਵੀ ਪਲੇਨ ਹੈ, ਦੁਪੱਟਾ ਇਹਦੇ ਨਾਲ ਵੀ ਨਹੀਂ ਹੈਗਾ। ਤੇ ਇਹ ਤੁਹਾਨੂੰ ਕਾਸਟ ਕਰੇਗਾ ਜੇ ਪੱਚੀ ਸੌ, ਪੱਚੀ ਸੌ ਦਾ, ਠੀਕ ਹੈ ਜੀ। ਵਰਕ ਇਹ ਤੇ ਜ਼ਿਆਦਾ ਹੈਗਾ, ਫੈਬਰਿਕ ਦੀ ਗਾਰੰਟੀ ਹੈ, ਕੋਈ ਕਲਰ ਨਹੀਂ ਜਾਣਗੇ ਫੈਬਰਿਕ ਤੇ। ਬਹੁਤ ਸੋਹਣਾ ਪੀਸ ਹੈ ਤੇ ਇਹ ਤੁਹਾਨੂੰ ਪਏਗਾ ਜੀ ਪੱਚੀ ਸੌ ਦਾ, ਠੀਕ ਹੈ ਜੀ। ਹੁਣ ਤੁਹਾਨੂੰ ਨੈਕਸਟ ਦਿਖਾ ਰਹੇ, ਵੀਡੀਓ ਦੇ ਐਂਡ ਤੱਕ ਜੁੜੇ ਰਹੋ ਜੀ। ਧਮਾਕੇ ਤੇ ਆਪਾਂ ਕਰਨੇ ਹੀ ਹੈ, ਉਹਦੇ ਬਿਨਾਂ ਤੇ ਵੀਡੀਓ ਸਾਡੀ ਅਧੂਰੀ ਹੁੰਦੀ ਹੈ, ਹਨਾ, ਤੇ ਉਹ ਤੇ ਅਸੀਂ ਕਰਾਂਗੇ। ਤੇ ਆਹ ਦੇਖੋ, ਕਿਉਂਕਿ ਡਾਇਟ ਕੀ ਕਹਿੰਦੇ ਹੁੰਦੇ, ਡਾਰਕ ਚਾਰਟ ਵੀ ਮੰਗਦੇ ਨੇ ਲੋਕ, ਤੇ ਉਹਨਾਂ ਲਈ, ਕਿਉਂਕਿ ਇਦਾਂ ਦੇ ਹੈ ਨਹੀਂ ਕਿ ਗਰਮੀ ਦੇ ਵਿੱਚ ਆਪਾਂ ਕਲਰਫੁਲ ਨਹੀਂ ਪਾਉਣਾ, ਠੀਕ ਹੈ। ਚੁੱਭਣ ਵਾਲਾ ਨਹੀਂ ਹੈਗਾ ਇਹ ਕਲਰ, ਠੀਕ ਹੈ। ਇੱਕ ਹੁੰਦਾ ਨਾ ਨਿਓਨ ਜਿਹਾ ਕਲਰ, ਉਹ ਨਹੀਂ ਹੈ, ਬੜਾ ਪਿਆਰਾ ਜਿਹਾ ਡਾਰਕ, ਕੀ ਕਹਿੰਦੇ ਹੁੰਦੇ ਉਹਨੂੰ, ਮੈਜੈਂਟਾ ਕਲਰ ਹੈ, ਠੀਕ ਹੈ, ਬਹੁਤ ਸੋਹਣਾ। ਐਂਡ ਇਹਦੇ ਤੇ ਤੁਸੀਂ ਵਰਕ ਦੇਖੋ ਕਿੰਨਾ ਪਿਆਰਾ ਹੋਇਆ ਹੋਇਆ ਹੈ। ਆਹ ਦੇਖੋ, ਬਿਊਟੀਫੁਲ ਪੀਸ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਇਹਦੇ ਇਦਾਂ ਫਰੰਟ ਪੂਰਾ ਬਣਿਆ ਹੋਇਆ ਜੇ, ਠੀਕ ਹੈ, ਔਰ ਇਹਦੇ ਨਾਲ ਵੀ ਦੁਪੱਟਾ ਅਸੀਂ ਨਹੀਂ ਕਰਾਇਆ ਹੋਇਆ, ਠੀਕ ਹੈ। ਉਹ ਜਿੱਦਾਂ ਕਸਟਮਰ ਬੋਲੇਗਾ ਅਸੀਂ ਕਰਵਾ ਦਾਂਗੇ। ਤੇ ਇਹ ਇਹਦੀਆਂ ਦੇਖੋ ਬਾਹਾਂ, ਚਾਹੇ ਤੇ ਤੁਸੀਂ ਇਹਨਾਂ ਨੂੰ ਬਾਹਾਂ ਤੇ ਯੂਜ਼ ਕਰ ਲਓ ਤੇ ਚਾਹੇ ਤੁਸੀਂ ਇਹਨਾਂ ਨੂੰ ਬਾਟਮ ਤੇ ਯੂਜ਼ ਕਰ ਲਓ, ਉਹ ਤੁਹਾਡੇ ਤੇ ਹੈ, ਠੀਕ ਹੈ। ਇਹ ਵੀ ਪੀਸ ਬਹੁਤ ਪਿਆਰਾ ਹੈ ਜੀ ਤੇ ਇਹਦਾ ਕਾਸਟ ਪੈਣਾ ਜੇ ਤੁਹਾਨੂੰ ਤੇਈ ਸੌ ਦਾ, ਸਿਰਫ ਤੇ ਸਿਰਫ ਤੇਈ ਸੌ ਦਾ ਪੀਸ ਹੈ। ਜਾਣ ਵਾਲੇ ਪੀਸਿਸ ਨਹੀਂ ਹੈਗੇ, ਬਹੁਤ ਸੋਹਣੇ ਸੋਹਣੇ ਪੀਸਿਸ ਹੈ ਔਰ ਬੜੇ ਰੀਜ਼ਨੇਬਲ ਪ੍ਰਾਈਸਿਸ ਤੇ ਨੇ। ਤੁਸੀਂ ਅਗਰ ਦੁਪੱਟਾ ਸਾਡੇ ਕੋਲ, ਮਤਲਬ ਜਿੱਦਾਂ ਨਾ ਗਰਮੀ 'ਚ ਡੋਰੀਆ ਚੱਲਦਾ ਹੈ, ਸਾਡਾ ਡੋਰੀਆ ਦੁਪੱਟਾ ਵੀ ਬਹੁਤ ਆਕੜਿਆ ਆਕੜਿਆ ਨਹੀਂ ਹੁੰਦਾ, ਅੱਛੇ ਵਾਲਾ ਡੋਰੀਆ ਹੁੰਦਾ ਆ, ਤੇ ਉਹ ਤੁਹਾਨੂੰ ਸਾਡੇ ਕੋਲ ਦੋ ਸੌ ਚ ਤੁਹਾਨੂੰ ਡੋਰੀਆ ਦੁਪੱਟਾ ਮਿਲ ਜੂਗਾ, ਠੀਕ ਹੈ। ਤੇ ਡਾਈ ਜਿੱਦਾਂ ਕਹੋਗੇ ਉਸ ਹਿਸਾਬ ਨਾਲ ਹੋ ਜਾਏਗੀ, ਤੇ ਤੁਸੀਂ ਕੋਸਟਿੰਗ ਆਪਣੇ ਆਪ ਦੇਖ ਸਕਦੇ ਹੋ ਕਿ ਕਿੰਨੀ ਕੁ ਵਧੇਗੀ ਦੁਪੱਟੇ ਨਾਲ, ਕੁਝ ਜ਼ਿਆਦਾ ਨਹੀਂ ਵਧੇਗੀ, ਠੀਕ ਹੈ। ਹੁਣ ਆਹ ਦੇਖੋ, ਬੜਾ ਹੀ ਪਿਆਰਾ ਆ ਆਫ ਵਾਈਟ, ਤੁਹਾਨੂੰ ਪਤਾ ਹੈ ਗਰਮੀਆਂ ਦਾ ਫੇਵਰੇਟ ਆਫ ਵਾਈਟ ਕਲਰ, ਠੀਕ ਹੈ। ਇਹਦੇ ਤੇ ਦੇਖੋ ਬੜਾ ਹੀ ਬਿਊਟੀਫੁਲ ਤਰੀਕੇ ਨਾਲ ਵਰਕ ਹੋਇਆ ਹੋਇਆ ਹੈ, ਮਸ਼ੀਨੀ, ਬਟ ਇਹ ਤੁਹਾਨੂੰ ਲੱਗੇਗਾ ਕਿ ਜਿੱਦਾਂ ਅਸੀਂ ਉਹ ਹੈਂਡ ਨੋਟਿੰਗ ਵਾਲਾ ਕੰਮ ਹੁੰਦਾ ਨਾ, ਉਹ ਵੀ ਹੋ ਰਿਹਾ ਹੈ ਸਾਡਾ। ਜਦੋਂ ਇਹ ਬਣ ਕੇ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ ਇਹ। ਦੇਖੋ ਇਹਦੇ ਗਲੇ ਉੱਪਰ ਏਦਾਂ ਵਰਕ ਹੈਗਾ, ਬਹੁਤ ਪਿਆਰਾ ਪੀਸ ਹੈ ਜੀ। ਆਹ ਦੇਖੋ, ਪੂਰਾ ਥੱਲੇ ਤੱਕ ਆਏਗਾ ਇਹ, ਠੀਕ ਹੈ। ਔਰ ਸਾਈਡਾਂ ਦੇ ਘੇਰੇ ਦੇ ਉੱਪਰ ਆ ਫਲਾਰ ਆ ਜਾਏਗੀ, ਠੀਕ ਹੈ। ਔਰ ਇਹ ਆ ਜਾਏਗੀ ਇਹਦੀ ਬਾਂਹ ਤੇ ਇਦਾਂ ਹੀ ਛੋਟਾ ਜਿਹਾ ਫਲਾਰ ਹੈ, ਉਹ ਵੀ ਸੇਮ ਕਿ ਬਾਂਹ ਤੇ ਛੋਟਾ ਫਲਾਰ ਤਾਂ ਕਿ ਫਰੰਟ ਹੈਵੀ ਕਰਵਾਤਾ, ਤਾਂ ਕਿ ਅਗਰ ਕਿਸੇ ਨੇ ਲੇਸ ਵਰਕ ਕਰਵਾਉਣਾ ਹੈ ਤੇ ਉਹ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਜਿਹੜਾ ਫੈਬਰਿਕ ਹੈਗਾ ਨਾ, ਇਹ ਹੈਗਾ ਜੇ ਸੈਲਫ ਵਿੱਚ, ਠੀਕ ਹੈ। ਤੇ ਇਹ ਤੁਹਾਨੂੰ ਪਏਗਾ ਪੱਚੀ ਸੌ ਦਾ, ਠੀਕ ਹੈ ਜੀ। ਸ਼ਿਪਿੰਗ ਐਕਸਟਰਾ, ਪੱਚੀ ਸੌ ਦਾ ਇਹ ਵਾਲਾ, ਠੀਕ ਹੈ। ਇਹ ਸਾਰੇ ਤੁਹਾਨੂੰ ਦਿਖਾਏ ਸੀ ਆਪਾਂ ਲਿਨਨ, ਹੁਣ ਤੁਹਾਨੂੰ ਦਿਖਾ ਰਹੇ ਹਾਂ ਸੈਲਫ ਚ ਲਿਨਨ ਦਿਖਾਤੀ, ਹੁਣ ਦਿਖਾ ਰਹੇ ਹਾਂ ਪਿਓਰ ਕੈਂਬਰਿਕ, ਠੀਕ ਹੈ। ਬੋਟਲ ਗ੍ਰੀਨ ਕਲਰ ਹੈ ਇਹ। ਅੱਛਾ, ਇਹਨਾਂ ਥੱਲੇ ਤੁਹਾਨੂੰ ਨਾ ਸਿਰਫ ਜਿਹੜੇ ਡੋਰੀਏ ਦੇ ਦੁਪੱਟੇ, ਡੋਰੀਏ ਦੇ ਸੂਟ ਦਿਖਾਏ ਆ, ਉਹਨਾਂ ਥੱਲੇ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਪਏਗੀ, ਉੱਥੇ ਲੱਗਣੀ ਲੱਗਣੀ ਹੈ ਉਹ, ਕਿਉਂਕਿ ਪਾਰਟੀ ਵੇਅਰ ਕਨਸੈਪਟ ਆ ਜਾਂਦਾ ਹੈ, ਫੈਬਰਿਕ ਥੋੜਾ ਜਿਹਾ ਉਹ ਟਰਾਂਸੀ ਵੀ ਹੁੰਦਾ ਹੈ, ਸਭ ਨੂੰ ਪਤਾ ਹੋਏਗਾ, ਹਨਾ। ਤੇ ਉਹਨਾਂ ਥੱਲੇ ਲਾਈਨਿੰਗ ਦੀ ਜ਼ਰੂਰਤ ਪਏਗੀ, ਬਾਕੀਆਂ ਥੱਲੇ ਨਹੀਂ। ਤੇ ਆ ਦੇਖੋ ਹੁਣ, very beautiful piece, bottle green colour, ਬਹੁਤ ਪਿਆਰਾ ਪੀਸ ਹੈ। ਆ ਦੇਖੋ, ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ। ਸਾਰੀ ਸ਼ਰਟ ਦੇ ਉੱਪਰ ਏਦਾਂ ਛੋਟੀ ਛੋਟੀ ਬੂਟੀ ਹੈ, ਠੀਕ ਹੈ। ਔਰ ਘੇਰੇ ਨੂੰ ਅਸੀਂ ਹੈਵੀ ਕਰਵਾਤਾ ਹੈ। ਆ ਦੇਖੋ, ਕਲਰ ਕੰਬੀਨੇਸ਼ਨ ਕੋਸ਼ਿਸ਼ ਕੀਤੀ ਹੈ ਕਿ ਬਹੁਤ ਜ਼ਿਆਦਾ ਡਾਰਕ ਵੀ ਨਾ ਹੋਣ ਔਰ ਬਹੁਤ ਜ਼ਿਆਦਾ ਡਲ ਵੀ ਨਾ ਲੱਗਣ, ਹਨਾ। ਤੇ ਇਹ ਆ ਜਾਏਗਾ ਇਹਦਾ ਫਰੰਟ, ਤੇ ਪਿਓਰ ਕੈਂਬਰਿਕ ਦਾ ਕਾਟਨ ਹੈ ਇਹ, ਵਿਦਆਊਟ ਐਨੀ ਮਿਕਸਿੰਗ, ਮਿਕਸਿੰਗ ਨਹੀਂ ਹੈਗੀ ਇਹਦੇ ਵਿੱਚ ਬਿਲਕੁਲ ਵੀ ਜੀ। ਤੇ ਆ ਦੇਖੋ ਜੀ, ਬਿਊਟੀਫੁਲ ਬਾਹਾਂ, ਬਹੁਤ ਸੋਹਣੀਆਂ ਬਾਹਾਂ ਹੈ, ਠੀਕ ਹੈ। ਆ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ ਜੀ। ਤੇ ਇਹ ਹੈਗਾ ਬੋਟਲ ਗ੍ਰੀਨ ਕਲਰ। ਅੱਛਾ, ਕਈ ਕਸਟਮਰਸ ਨੂੰ ਨਾ ਇਹ ਕੰਪਲੇਂਟ ਆ ਕਿ ਜਿੱਦਾਂ ਨਾ, ਕੰਪਲੇਂਟ ਹੀ ਕਹੂੰਗੀ ਮੈਂ ਤੈਨੂੰ, ਕਿ ਉਹਨਾਂ ਉਹ ਕਹਿੰਦੇ ਕਿ ਸਾਨੂੰ ਨਾ ਕੁਝ ਚੀਜ਼ਾਂ ਮਤਲਬ ਵੀਡੀਓ 'ਚ ਕਲੀਅਰ ਨਹੀਂ ਦਿਖਦੀਆਂ। ਤੇ ਪਲੀਜ਼ ਉਹਨਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਨਾ ਅਸੀਂ ਨੰਬਰ ਦੇ ਦਿੰਨੇ ਹੁੰਨੇ ਆ ਉੱਪਰ ਆਪਣਾ। ਅਗਰ ਤੁਹਾਨੂੰ ਲੱਗ ਰਿਹਾ ਕਿ ਕਿਸੇ ਪੀਸ ਦੇ ਕਲਰ ਵਿੱਚ ਤੁਹਾਨੂੰ ਡਾਊਟ ਹੈ ਜਾਂ ਕਈ ਵਾਰੀ ਨੈਟਵਰਕ ਇਸ਼ੂ ਹੋ ਜਾਂਦਾ ਤੇ ਵੀਡੀਓ ਟੁੱਟਣ ਲੱਗ ਜਾਂਦੀ ਹੈ, ਠੀਕ ਆ, ਉਹ ਚੀਜ਼ ਤੇ ਆਪਣੇ ਹੱਥ 'ਚ ਨਹੀਂ ਹੈਗੀ। ਤੇ ਤੁਸੀਂ ਇਦਾਂ ਕਰ ਸਕਦੇ ਹੋ ਕਿ ਸਾਨੂੰ ਮੈਸੇਜ ਕਰ ਦਿਓ ਕਿ ਸਾਨੂੰ ਆਹ ਵਾਲੇ ਸੂਟ ਦੀ ਡਿਟੇਲਡ ਫੋਟੋ ਜਾਂ ਡਿਟੇਲਡ ਵੀਡੀਓ ਦੇ ਦਿਓ, ਤੇ ਉਹ ਅਸੀਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ। ਤੇ ਇਹ ਵਾਲਾ ਹੈਗਾ ਜੀ ਲਾਸਟ, ਠੀਕ ਹੈ। ਇਸ ਤੋਂ ਬਾਅਦ ਧਮਾਕੇ ਕਰਦੇ ਆ, ਠੀਕ ਹੈ। ਬੜਾ ਅੱਛਾ ਕਲਰ ਹੈ ਇਹ, ਲਿਨਨ ਫੈਬਰਿਕ ਹੈ ਜੀ, ਠੀਕ ਹੈ। ਸਾਰੀ ਸ਼ਰਟ ਦੇ ਉੱਪਰ ਛੋਟੀ ਛੋਟੀ ਬੂਟੀ ਹੈ ਔਰ ਜਿਹੜਾ ਘੇਰਾ ਆ ਉਹਨੂੰ ਡਾਰਕਰ ਸ਼ੇਡ ਦੇ ਨਾਲ ਜਿੱਦਾਂ ਐਪਲੀਕ ਵਰਕ ਹੋਇਆ ਹੁੰਦਾ ਆ ਉਹ ਕਰਵਾਤਾ ਹੈ। ਆਹ ਦੇਖੋ, ਇਹ ਚੀਜ਼ ਬਹੁਤ ਜ਼ਿਆਦਾ ਲਾਈਕ ਕਰਦੇ ਨੇ ਸਾਰੇ। ਹੁਣ ਤੁਸੀਂ ਇਹ ਇਹ ਕੀ ਕਰ ਸਕਦੇ ਹੋ ਕਿ ਦੁਪੱਟੇ ਉੱਪਰ ਨਾ ਕੱਟ ਵਰਕ ਕਰਵਾ ਸਕਦੇ ਹੋ, ਇਹਦੇ ਨਾਲ ਸੇਮ ਕਲਰ ਦਾ ਡਾਈ ਕਰਵਾ ਕੇ ਤੇ ਦੁਪੱਟੇ ਉੱਪਰ ਕੱਟ ਵਰਕ ਕਰਵਾ ਲਓ, ਠੀਕ ਹੈ ਜੀ। ਤੇ ਉਹ ਜਿਹੜਾ ਕੈਮਰਿਕ ਵਾਲਾ ਹੈ ਉਹਦਾ ਪ੍ਰਾਈਸ ਵੀ ਮੈਂ ਤੁਹਾਨੂੰ ਦੱਸਤਾ ਹੈ, ਥੋੜਾ ਹੈਵੀ, ਉਹ ਵੀ ਤੁਹਾਨੂੰ ਪੱਚੀ ਛੱਬੀ ਦੇ ਲਾਗੇ ਪਏਗਾ, ਛੱਬੀ ਦਾ ਹੈ ਉਹ ਵਾਲਾ, ਠੀਕ ਹੈ। ਹੁਣ ਆਹ ਦੇਖੋ ਤੁਸੀਂ, ਇਹਦੀਆਂ ਬਾਹਾਂ ਅਸੀਂ ਬਹੁਤ ਹੈਵੀ ਕਰਤੀਆਂ। ਆਹ ਦੇਖੋ, ਮਤਲਬ ਇਦਾਂ ਹੁੰਦਾ ਹੈ ਕਿ ਜੇ ਫਰੰਟ ਲਾਈਟ ਕਰਤਾ ਹੈ, ਘੇਰਾ ਲਾਈਟ ਕਰਤਾ ਹੈ ਤੇ ਬਾਹਾਂ ਨੂੰ ਹੈਵੀ ਕਰਵਾਤਾ ਹੈ, ਠੀਕ ਹੈ। ਦੇਖੋ ਬਿਊਟੀਫੁਲ ਬਾਹਾਂ, ਕਿੰਨਾ ਪਿਆਰਾ ਕੰਟਰਾਸਟ ਹੈ, ਆਹ ਦੇਖੋ ਜੀ, ਠੀਕ ਹੈ। ਤੇ ਇਹ ਵੀ ਤੁਹਾਨੂੰ ਕਾਸਟ ਕਰੇਗਾ ਜੇ ਪੱਚੀ ਸੌ ਓਨਲੀ, ਠੀਕ ਹੈ ਜੀ। ਤੇ ਅੱਜ ਵਾਲੇ ਪੀਸਿਸ ਜਿਹੜੇ ਤੁਹਾਨੂੰ ਜਿੰਨੇ ਵੀ ਦਿਖਾਏ ਨੇ ਉਹ ਵੀ ਕੋਸ਼ਿਸ਼ ਤੇ ਕੀਤੀ ਹੈ ਕਿ ਸਾਰੇ ਪਾਕਟ ਫਰੈਂਡਲੀ ਰਹਿਣ। ਤੇ ਹੁਣ ਆ ਜਾਈਏ ਅਸੀਂ ਧਮਾਕਿਆਂ ਤੇ। ਤੇ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਆਹ ਵਾਲੇ ਪੀਸਿਸ ਹੁੰਦੇ ਨੇ ਇਹ ਬਹੁਤ ਜਲਦੀ ਨਿਕਲਦੇ ਨੇ, ਠੀਕ ਹੈ। ਇਹ ਜਾਮ ਕਾਟਨ ਆ, ਠੀਕ ਹੈ। ਤੇ ਇਹ ਨਵੇਂ ਆਂਦੇ ਨੇ ਫਿਰ ਨਿਕਲ ਜਾਂਦੇ ਨੇ, ਨਵੇਂ ਆਂਦੇ ਨੇ ਫਿਰ ਨਿਕਲ ਜਾਂਦੇ ਨੇ, ਲੇਕਿਨ ਫਿਰ ਜਿਹੜੇ ਬਚ ਜਾਂਦੇ ਆ, ਆਪਾਂ ਇਦਾਂ ਹੀ ਫਿਰ ਧਮਾਕੇ ਕਰ ਦਈਦੇ ਆ। ਆਹ ਦੇਖੋ ਬਿਊਟੀਫੁਲ ਪੀਸ, ਆਹ ਦੇਖੋ ਕਿੰਨਾ ਪਿਆਰਾ ਬਲੌਕ ਹੈ, ਮਲਟੀ ਬਲੌਕ ਆ, ਲਾਗਿਓ ਵੀ ਦਿਖਾ ਰਹੀ ਹਾਂ। ਆਹ ਦੇਖੋ ਜੀ, ਇਹਦੇ ਬਲੌਕਸ ਦੇਖੋ ਕਿੰਨੇ ਬਿਊਟੀਫੁਲ ਆ, ਠੀਕ ਹੈ। ਇਹ ਇਹਦੀ ਫਰੰਟ ਆ ਤੇ ਇਹ ਇਹਦੀਆਂ ਬਾਹਾਂ ਹੈ, ਮਲਟੀ ਬਲੌਕ ਹੈ, ਠੀਕ ਹੈ। ਇਹਦੀ ਸਿਰਫ ਫਰੰਟ ਤੇ ਤੁਹਾਨੂੰ ਬਲੌਕ ਮਿਲੇਗਾ, ਬਾਹਾਂ ਤੇ ਬਲੌਕ ਮਿਲੇਗਾ, ਬੈਕ ਪਲੇਨ ਹੋਏਗੀ, ਬਾਟਮ ਵੀ ਪਲੇਨ ਹੋਏਗੀ, ਦੁਪੱਟਾ ਜਿਹੜਾ ਆ ਉਹ ਹੈਵੀ ਬਲੌਕ ਆ।
ਦੁਪੱਟਾ ਸ਼ਿਫੋਨ ਦਾ ਦੁਪੱਟਾ ਜੇ, ਠੀਕ ਹੈ, ਵਿਦ ਹੈਵੀ ਬਲੌਕ, ਠੀਕ ਹੈ। ਖੁੱਲਾ ਡੁੱਲਾ ਹੈ, ਛੋਟਾ ਨਹੀਂ ਹੈਗਾ ਦੁਪੱਟਾ। ਢਾਈ ਤੋਂ ਥੋੜਾ ਜਿਹਾ ਕੱਟ ਛੋਟਾ ਹੋ ਸਕਦਾ ਹੈ, ਬਟ ਇੰਨਾ ਛੋਟਾ ਨਹੀਂ ਹੈਗਾ। ਤੇ ਇਹ ਤੁਹਾਨੂੰ ਹੁਣ ਪੈਣੇ ਜੇ, ਅਸੀਂ ਸਤਾਰਾਂ ਸਤਾਰਾਂ ਦਾ ਕੱਢਿਆ, ਸੋਲਾਂ ਸੌ ਦਾ, ਠੀਕ ਹੈ, ਸੋਲਾਂ ਸੌ ਦਾ ਪੀਸ ਤੁਹਾਨੂੰ ਖੋਲ ਕੇ ਦਿਖਾਤਾ। ਇੱਕ ਇਹਦੇ ਚ ਹੈਗਾ ਆ ਹੁਣ ਇਹ orange colour, ਠੀਕ ਹੈ, ਇਦਾਂ ਹੀ ਦਿਖਾ ਰਹੀ ਹਾਂ ਹੁਣ ਮੈਂ। ਇਹ ਵੀ ਸੋਲਾਂ ਸੌ। ਤੇ ਇੱਕ ਹੋਰ ਕਲਰ ਆਇਆ ਇਹਦੇ ਚ, ਯੈਲੋ ਕਲਰ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਬਲੌਕ, ਸੇਮ ਸੋਲਾਂ ਸੌ ਦਾ, ਠੀਕ ਹੈ ਜੀ। ਤੇ ਹੁਣ ਅਸੀਂ ਕਰਵਾਉਂਦੇ ਆ, ਅਸੀਂ ਤੁਹਾਨੂੰ ਨਾ ਬੋਲਿਆ ਸੀਗਾ ਕਿ ਆ ਜਿਹੜੇ ਪੀਸਿਸ ਨੇ ਆਲਮੋਸਟ ਸੋਲਡ ਆਊਟ ਹੋ ਗਏ। ਕੁਝ ਪੀਸਿਸ ਸਾਡੇ ਐਮਬ੍ਰੋਇਡਰੀਜ਼ ਦੇ ਬਣੇ ਸੀਗੇ। ਵਾਹਿਗੁਰੂ ਦੀ ਕਿਰਪਾ ਨਾਲ ਅੱਛੀ ਵਾਕ ਇਨ ਆਂਦੀ ਹੈ ਜੀ। ਹੁਣ ਗਰਮੀਆਂ ਸਟਾਰਟ ਹੋ ਗਈਆਂ ਤੇ ਫਿਰ ਸ਼ਾਪਿੰਗ ਵੀ ਜਲਦੀ ਜ਼ਿਆਦਾ ਹੁੰਦੀ ਹੈ, ਤੇ ਉਹ ਸਾਡੇ ਕੁਝ ਪੀਸਿਸ ਸੋਲਡ ਆਊਟ ਹੋ ਗਏ ਹੋਏ ਨੇ ਤੇ ਮੈਂ ਤੁਹਾਨੂੰ ਦਿਖਾ ਦੇਣੇ ਸੀ, ਪਰ ਉਹ ਡਾਏ ਤੇ ਗਏ ਹੋਏ ਨੇ, ਦੁਪੱਟਾ ਉਹਨਾਂ ਦੇ ਨਾਲ ਡਾਏ ਹੋਣੇ ਸ਼ੁਰੂ ਗਏ ਹੋਏ ਨੇ। ਫਿਰ ਵੀ ਤੁਹਾਨੂੰ ਜਿੱਦਾਂ ਅਸੀਂ ਇੱਕ ਸ਼ਾਰਟ ਬਣਾ ਕੇ ਪਾਇਆ ਸੀਗਾ ਤੇ ਉਦਾਂ ਹੀ ਉਹਨਾਂ ਦੇ ਵੀ ਤੁਹਾਨੂੰ ਡੈਫੀਨੇਟਲੀ ਉਹ ਡਿਜ਼ਾਈਨਸ ਇੱਕ ਵਾਰੀ ਦਿਖਾ ਦਾਂਗੇ, ਕਿਉਂਕਿ ਬਣਵਾਏ ਤਾਂ ਅਸੀਂ ਆਪ ਹੀ ਨੇ ਉਹ ਡਿਜ਼ਾਈਨਸ, ਤੇ ਤੁਸੀਂ ਉਹ ਡਿਜ਼ਾਈਨਸ ਨੂੰ ਦੁਬਾਰਾ ਰਿਪੀਟ ਕਰਵਾ ਸਕਦੇ ਹੋ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੈ ਕਿ ਅਸੀਂ boutique suits ਆਪ ਹੀ ਰੈਡੀ ਕਰਵਾਉਂਦੇ ਹਾਂ, ਠੀਕ ਹੈ। ਹੁਣ ਧਮਾਕਾ ਤੁਹਾਨੂੰ ਆਫਰ ਦੇ ਰਹੇ ਹਾਂ ਅਸੀਂ। ਦੇਖੋ, this is block, ਇਹ ਸਾਡਾ ਪੁਰਾਣਾ ਪੀਸ ਹੈ, ਸੋ ਇਹਨੂੰ ਕਲੀਅਰੈਂਸ 'ਚ ਕੱਢਣਾ ਆ, ਠੀਕ ਹੈ। ਤੇ ਇਹ ਹੁਣ ਤੁਹਾਨੂੰ ਪਏਗਾ ਜੇ, ਬੜਾ ਅੱਛਾ ਪੀਸ ਹੈ, ਠੀਕ ਹੈ। ਇਹਨੂੰ ਇੱਕ ਵਾਰੀ ਪਹਿਲਾਂ ਵੀ ਮੈਂ ਖੋਲ ਕੇ ਦਿਖਾਇਆ ਹੋਇਆ, ਇਸ ਕਰਕੇ ਮੈਂ ਇਹਨੂੰ ਹੁਣ ਖੋਲ ਕੇ ਨਹੀਂ ਦਿਖਾ ਰਹੀ। On demand we can do, ਜਾਂ ਪਰ ਖੋਲ ਹੀ ਦਿੰਨੇ, ਕਿਉਂਕਿ ਮੈਨੂੰ ਪਤਾ ਹੈ ਇਹ ਧਮਾਕੇ ਵਾਲੇ ਨਿਕਲ ਹੀ ਜਾਂਦੇ ਹੁੰਦੇ ਆ। ਸੋ ਤੁਸੀਂ ਇਹਦੀ ਡਿਜ਼ਾਈਨਿੰਗ ਵੀ ਦੇਖ ਹੀ ਲਵੋ ਤੇ ਲਾਸਟ ਫਿਰ ਤੁਹਾਨੂੰ ਦੱਸਦੇ ਇਹਦਾ ਪ੍ਰਾਈਸ ਕੀ ਹੈ ਜੀ, ਠੀਕ ਹੈ ਜੀ। ਅੱਛਾ, ਇਹ ਥੋੜਾ ਜਿਹਾ ਟਰਾਂਸੀ ਹੈਗਾ ਆ ਤੇ ਹੋ ਸਕਦਾ ਹੈ ਕਿ ਇਹਦੇ ਤੇ ਤੁਹਾਨੂੰ ਲਗਵਾਣੀ ਪੈ ਜੇ ਲਾਈਨਿੰਗ, ਠੀਕ ਹੈ। ਕਈ ਨਹੀਂ ਵੀ ਲਗਵਾਉਂਦੇ ਵੀ ਉਹ ਥੱਲੇ ਸਲਿਟਸ ਪਾ ਲੈਂਦੇ ਨੇ, ਤੇ ਪਰ ਮੇਰਾ ਦੱਸਣਾ ਜ਼ਰੂਰੀ ਹੈ ਕਿ ਜਦੋਂ ਤੁਹਾਡੇ ਕੋਲ ਪੀਸ ਪਹੁੰਚੇ ਤੇ ਫਿਰ ਤੁਹਾਨੂੰ ਇਹ ਨਾ ਲੱਗੇ ਕਿ ਅਸੀਂ ਦੱਸਿਆ ਨਹੀਂ, ਹਨਾ। ਇਹ ਆਏਗਾ ਇਹਦਾ ਫਰੰਟ, pure cotton ਹੈ ਇਹ, ਕਲਰ ਬੜਾ ਪਿਆਰਾ ਹੈ ਜੀ, ਆ ਦੇਖੋ। ਔਰ ਇਹ ਆਏਗੀ ਇਹਦੀ ਬੈਕ, ਆ ਦੇਖੋ, ਠੀਕ ਹੈ ਜੀ, ਬਿਊਟੀਫੁਲ ਪੀਸ। ਔਰ ਇਹ ਆਏਗੀ ਇਹਦੀ ਬਾਟਮ, ਠੀਕ ਹੈ। ਔਰ ਇਹਦਾ ਜਿਹੜਾ ਦੁਪੱਟਾ ਹੈ pure cotton ਦਾ ਹੈ, ਪਿਓਰ ਮਸਲੀਨ ਕਾਟਨ, ਠੀਕ ਹੈ, ਮਤਲਬ ਟਿਕਣ ਵਾਲੀ। ਆ ਦੇਖੋ, ਪੂਰਾ ਖੁੱਲਾ ਡੁੱਲਾ ਕੱਟ, ਢਾਈ ਮੀਟਰ ਹੋਏਗਾ, ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੈ ਕਿ ਜਿੰਨੇ ਵੀ ਸਾਡੇ ਬਲੌਕ ਵਾਲੇ ਸੂਟ ਨੇ ਛੱਬੀ ਸਤਾਈ ਦੀ ਰੇਂਜ ਤੱਕ ਹੈਗੇ ਨੇ, ਠੀਕ ਹੈ। ਲੇਕਿਨ ਤੁਹਾਨੂੰ ਅੱਜ ਆ ਜਿਹੜਾ ਸੂਟ ਹੈ ਪਏਗਾ ਉੱਨੀ ਸੌ ਦਾ, ਸਿਰਫ ਤੇ ਸਿਰਫ ਉੱਨੀ ਸੌ, ਠੀਕ ਹੈ। ਸੋ ਜਿਹਨੂੰ ਵੀ ਪਸੰਦ ਆਂਦਾ ਹੈ ਉਹ ਸਾਨੂੰ ਜਲਦੀ ਜਲਦੀ ਫੋਨ ਕਰਕੇ ਤੇ ਲੈ ਸਕਦੇ ਹੋ। ਕੁਝ ਸਾਡੇ ਕੋਲ ਅਜਰਕ ਪ੍ਰਿੰਟ ਆਏ ਨੇ, ਆ ਦੇਖੋ, ਠੀਕ ਹੈ, ਬਹੁਤ ਸੋਹਣੇ ਪੀਸਿਸ ਨੇ ਜੀ ਇਹ। ਇਹ ਤੁਹਾਨੂੰ ਪੈਣੇ ਹੈ ਹਜ਼ਾਰ ਰੁਪਏ ਦੇ। ਇਹ ਵੀ ਹਜ਼ਾਰ ਦਾ ਹੈ। ਹੁਣ ਤੁਹਾਨੂੰ ਹਜ਼ਾਰ ਵਾਲੇ ਪੀਸਿਸ ਥੋੜੇ ਜਿਹੇ ਮੈਂ ਇੱਦਾਂ ਹੀ ਦਿਖਾ ਰਹੀ ਹਾਂ। ਆਹ ਦੇਖੋ, ਇਹ ਵੀ ਅਜਰਕ ਪ੍ਰਿੰਟ ਹੈ, ਦੇਖੋ ਬਿਊਟੀਫੁਲ। ਆ ਦੇਖੋ, ਆ ਦੁਪੱਟਾ ਆ ਗਿਆ ਇਹਦਾ, ਠੀਕ ਹੈ ਜੀ। ਤੇ ਇਹ ਵੀ ਤੁਹਾਨੂੰ ਪਏਗਾ ਹਜ਼ਾਰ ਰੁਪਏ ਦਾ, ਠੀਕ ਹੈ। ਧਮਾਕਾ ਮਸਲੀਨ, ਇਹ ਦੋ ਸੂਟ ਸੀਗੇ ਬਲੈਕ ਐਂਡ ਮਸਟਰਡ। ਹੁਣ ਆ ਮਸਟਰਡ ਤੁਹਾਨੂੰ ਦਿਖਾ ਰਹੇ ਆ। ਤੁਹਾਨੂੰ ਸਭ ਨੂੰ ਪਤਾ ਹੈ ਇੱਕੀ ਸੌ ਦੋ ਹਜ਼ਾਰ ਰੇਂਜ ਬੋਲੀ ਸੀ, ਉਸ ਤੋਂ ਬਾਅਦ ਅਸੀਂ ਇਹਨੂੰ ਉੱਨੀ ਤੇ ਵੀ ਲੈ ਕੇ ਆਏ ਸੀਗੇ, ਤੇ ਹੁਣ ਤੁਹਾਨੂੰ ਅੱਜ ਇਹ ਜਿਹੜਾ ਪੀਸ ਹੈਗਾ ਇਹ ਤੁਹਾਨੂੰ ਪਏਗਾ ਸੋਲਾਂ ਸੌ ਦਾ ਬਸ, ਠੀਕ ਹੈ। ਸੋਲਾਂ ਵੀ ਛੱਡੋ, ਇਹ ਤੁਹਾਨੂੰ ਪੰਦਰਾਂ ਸੌ ਚ ਪੀਸ ਮਿਲੇਗਾ ਹੁਣ ਆਹ ਵਾਲਾ। ਸੋ ਜਿੰਨੇ ਵੀ ਲੈਣਾ ਹੈ, ਇਹ ਤੇ ਧਮਾਕਾ ਆਫਰ ਹੀ ਹੈ। ਮਸਲੀਨ ਕਾਟਨ ਹੈ, ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਮਸਲੀਨ ਦਾ ਹੀ, ਔਰ ਅੱਛਾ ਵਾਲਾ ਫੈਬਰਿਕ ਹੈ, ਪਾਰਟੀ ਵੇਅਰ ਵੀ ਹੈ ਐਂਡ ਤੁਸੀਂ ਕੈਜੂਅਲੀ ਵੀ ਵੇਅਰ ਕਰ ਸਕਦੇ ਹੋ। ਔਰ ਪੀਲਾ ਰੰਗ ਜਿੱਦਾਂ ਵੈਸੇ ਵੀ ਡਿਮਾਂਡ 'ਚ ਹੈ ਹੁਣ ਹੱਲੇ ਵੀ, ਤੇ ਤੁਸੀਂ ਉਹਨੂੰ ਬੁੱਕ ਕਰ ਲਓ, ਕਰਕੇ ਤੇ ਤੁਹਾਨੂੰ ਫਾਇਦਾ ਹੀ ਹੋਣਾ ਹੈ ਉਹ ਸੂਟ ਬੁੱਕ ਕਰੋਗੇ ਤੇ, ਕਿਉਂਕਿ ਸਾਡੀਆਂ ਪੁਰਾਣੀਆਂ ਵੀਡੀਓਜ਼ ਦੇਖ ਲਿਓ, ਇੱਕੀ ਬਾਈ ਦੇ ਇਹਦੇ ਨਾਲ ਦੇ ਨਿਕਲੇ ਨੇ। ਬਲੈਕ ਵੀ ਸੋਲਡ ਆਊਟ ਹੋ ਗਿਆ, ਸਿੰਗਲ ਪੀਸ ਹੈ, ਇਸ ਕਰਕੇ ਆਪਾਂ ਉਹਨਾਂ ਨੂੰ ਕੱਢ ਰਹੇ ਹਾਂ। ਹੁਣ ਆਹ ਦੇਖੋ, ਬੜਾ ਪਿਆਰਾ ਹੈ ਜੈਪੁਰੀ ਕਾਟਨ, ਠੀਕ ਹੈ। ਇਦਾਂ ਇਹਦੇ ਐਮਬ੍ਰੋਇਡਰੀ ਹੈ, ਹੈਂਡ ਵਰਕ ਹੋਇਆ ਹੋਇਆ, ਨਾਲ ਸਿੱਪੀ ਸਿਤਾਰੇ ਲਾਏ ਹੋਏ ਨੇ, ਬੜਾ ਪਿਆਰਾ ਹੈ ਕਨਸੈਪਟ ਹੈ। ਤੇ ਆ ਇਹਦੀ ਬਾਟਮ ਆਏਗੀ ਲਾਈਟਰ, ਤੇ ਇਹ ਆਏਗੀ ਇਹਦਾ ਦੁਪੱਟਾ ਖੁੱਲਾ ਡੁੱਲਾ ਢਾਈ ਮੀਟਰ। ਇਹ ਵੀ ਤੁਹਾਨੂੰ ਕਿੰਨੇ ਦਾ ਪਏਗਾ ਜੀ? ਇਹ ਗਿਆਰਾਂ ਸੌ ਦਾ ਪਏਗਾ ਤੁਹਾਨੂੰ, ਹਜ਼ਾਰ ਦਾ, ਇਹ ਵੀ ਤੁਹਾਨੂੰ ਹਜ਼ਾਰ ਦਾ ਪਏਗਾ, ਠੀਕ ਹੈ। ਤੇ ਇਦਾਂ ਦੇ ਵੀ ਆਏ ਨੇ, ਇਹ ਹੁਣ ਸਾਡੇ ਕੋਲ ਬਸ ਦੋ ਤਿੰਨ ਪੀਸ ਹੀ ਰਹਿ ਗਏ ਨੇ। ਜੈਪੁਰੀ ਕਨਸੈਪਟ ਵਿਦ ਹੈਂਡ ਵਰਕ, ਠੀਕ ਹੈ। ਇਹ ਵੀ ਤੁਹਾਨੂੰ ਪਏਗਾ ਗਿਆਰਾਂ ਸੌ ਦਾ, ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ thank you ਜੀ, ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਉੱਤੇ ਜਿਹੜੀ ਬੈਲ ਆਈਕਨ ਬਣੀ ਹੁੰਦੀ ਹੈ ਉਹਨੂੰ ਜ਼ਰੂਰ ਦਬਾਇਆ ਕਰੋ। ਉਹਦੇ ਨਾਲ ਕੀ ਹੁੰਦਾ ਹੈ ਕਿ ਸ਼ਾਰਟਸ ਅਸੀਂ ਪਾਉਂਦੇ ਰਹਿੰਦੇ ਆ ਤੇ ਉਹਦੇ ਨਾਲ ਤੁਹਾਨੂੰ ਸ਼ਾਰਟਸ ਪਾਉਣ ਦੇ ਨਾਲ ਫਾਇਦਾ ਹੋਏਗਾ। ਪਲੱਸ ਐਡਵਾਂਸਡ ਹੈਪੀ ਵੂਮਨਸ ਡੇ, ਠੀਕ ਹੈ। ਕੱਲ ਵੂਮਨਸ ਡੇ ਹੈ ਤੇ ਆਪਾਂ ਹੁਣੇ ਹੀ ਡਿਕਲੇਅਰ ਕਰ ਦਈਏ। ਪਹਿਲਾਂ ਮੈਂ ਸੋਚਿਆ ਸੀਗਾ ਕਿ ਕੱਲ ਵੀਡੀਓ ਬਣਾਉਂਦੇ ਆ, ਪਰ ਕੱਲ ਮਾਈਟ ਵੀ ਮੈਂ ਥੋੜਾ ਜਿਹਾ ਬਿਜ਼ੀ ਰਹੂੰਗੀ, ਤੇ ਇਸ ਕਰਕੇ ਆਪਾਂ ਵੂਮਨਸ ਡੇ ਦੀ ਆਫਰ ਇਹ ਕੱਢ ਰਹੇ ਹਾਂ ਕਿ ਚਾਹੇ ਤੁਸੀਂ ਸਾਡੇ ਕੋਲ ਵਾਕ ਇਨ ਆ ਰਹੇ ਹੋ, ਠੀਕ ਹੈ, ਚਾਹੇ ਤੁਸੀਂ ਸਾਡੇ ਕੋਲ ਆਨਲਾਈਨ ਲੈ ਰਹੇ ਹੋ, ਹਰ ਚੀਜ਼ ਉੱਪਰ ਤੁਹਾਨੂੰ ਜਿਹੜੇ ਆਲਰੇਡੀ ਸੇਲ ਪੀਸਿਸ ਆ ਉਹਨਾਂ ਤੇ ਕੋਈ ਲੈਸ ਨਹੀਂ ਹੋਏਗੀ। ਜਿਹੜੇ ਸਾਡੇ ਕੋਲ ਇਦਾਂ ਫਰੈਸ਼ ਪੀਸਿਸ ਬਣੇ ਨੇ ਉਹਨਾਂ ਦੇ ਉੱਤੇ ਤੁਹਾਨੂੰ ਹਰ ਚੀਜ਼ ਦੇ ਉੱਪਰ ਹੰਡਰਡ ਰੁਪੀਸ ਆਫ ਹੋਏਗਾ। ਔਰ ਕਿਸੇ ਕਿਸੇ ਪੀਸਿਸ ਉੱਪਰ, ਜਿੱਦਾਂ ਹਲੇ ਸਾਡੇ ਕੋਲ ਪਸ਼ਮੀਨਾ ਵਾਲੇ ਪਏ ਨੇ ਤੇ ਉਹਨਾਂ ਦੇ ਉੱਪਰ ਤੇ ਆਲਰੇਡੀ ਸੱਠ ਤੋਂ ਸੱਤਰ ਪਰਸੈਂਟ ਆਫ ਚੱਲ ਹੀ ਰਿਹਾ ਹੈ। ਤੇ ਸਾਡੇ ਕੋਲ ਨਾ ਹੱਲੇ ਵੀ ਕੁਝ ਪੀਸਿਸ ਹੈਗੇ ਨੇ, ਅਸੀਂ ਪੂਰਾ ਦਿਖਾ ਨਹੀਂ ਸਕਦੇ। ਸੋ ਲਿਮਿਟਿਡ ਪੀਸਿਸ ਉੱਪਰ ਦੋ ਸੌ ਆਫ ਰਹੇਗਾ, ਔਨ ਸਿਲੈਕਟਡ ਆਈਟਮਸ ਓਨਲੀ, ਸਾਰਿਆਂ ਤੇ ਨਹੀਂ, ਔਨ ਸਿਲੈਕਟਡ ਆਈਟਮਸ। ਵੂਮਨਸ ਡੇ ਵਾਲੇ ਦਿਨ ਅਗਰ ਤੁਸੀਂ ਉਹਨਾਂ ਸਿਲੈਕਟਡ ਆਈਟਮਸ ਤੋਂ ਸਾਡੇ ਤੋਂ ਲੈ ਰਹੇ ਹੋ ਕੁਝ ਵੀ, ਤੇ ਤੁਹਾਨੂੰ ਦੋ ਸੌ ਰੁਪੀਸ ਐਕਸਟਰਾ ਆਫ ਮਿਲੇਗਾ ਜੀ, ਠੀਕ ਹੈ ਜੀ। ਸੋ ਹੋਰ ਕੋਈ ਤੁਹਾਡੀ, ਐਕਚੁਅਲੀ ਤੁਸੀਂ ਸਾਨੂੰ ਸੁਝਾਅ ਵੀ ਦੇ ਸਕਦੇ ਹੋ ਹਨਾ, ਕਿ ਆਪਾਂ ਆਪਣੀ ਵੀਡੀਓਜ਼ ਕੁਝ ਇਦਾਂ ਨਵਾਂ ਕਰ ਸਕਦੇ ਹਾਂ, ਕੁਝ ਨਵੀਂ ਡਿਜ਼ਾਈਨਿੰਗ ਐਡ ਕਰ ਸਕਦੇ ਹਾਂ। ਪਲੀਜ਼ ਤੁਸੀਂ ਸਾਨੂੰ ਮੈਸੇਜ ਕਰ ਦਿਆ ਕਰੋ, ਚਾਹੇ WhatsApp ਕਰੋ, ਠੀਕ ਹੈ ਜੀ, ਚਾਹੇ YouTube ਤੇ ਵੀ ਕਰ ਸਕਦੇ ਹੋ। ਤੇ ਅਗੇਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜੀ। ਹੈਪੀ ਸ਼ਾਪਿੰਗ ਵਿਦ ਅਸ, ਜਿਹੜੇ ਕਰ ਰਹੇ ਹੋ, ਜਿਹੜੇ ਸੋਚ ਰਹੇ ਹੋ ਉਹਨਾਂ ਨੂੰ ਵੀ, ਜਿਹੜੇ ਨਹੀਂ ਕਰ ਰਹੇ ਉਹਨਾਂ ਨੂੰ ਵੀ ਹੈਪੀ ਸ਼ਾਪਿੰਗ ਹੈ ਜੀ, ਜਿੱਥੋਂ ਮਰਜ਼ੀ ਵੀ ਕਰ ਰਹੇ ਹੋ, ਪਰ ਸ਼ਾਪਿੰਗ ਤੇ ਹੈਪੀ ਹੋਣੀ ਚਾਹੀਦੀ ਹੈ ਹਨਾ। ਤੇ ਹੈਪੀ ਸ਼ਾਪਿੰਗ ਵਿਦ ਅਸ। ਅੱਜ ਵਾਸਤੇ ਇੰਨਾ ਹੀ ਬੜਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।